ਦੀ।
ਜੀ।
ਮੇਰੇ ਕੋਲ ਕੋਈ ਸ਼ਬਦ ਹੀ ਨਹੀਂ ਕਿ ਮੈਂ ਇਹਨਾਂ ਨੂੰ ਕਾਊਂਟਰ ਕਰ ਸਕਾਂ।
ਹੂੰ ਹੂੰ।
ਜਿਹੜੀ ਇਹਨਾਂ ਨੇ ਗੱਲ ਕਹੀ ਹੈ, ਜੋ ਕੁਛ ਕਹੀ ਹੈ, ਪੰਜਾਬ ਦਾ ਤਾਂ ਬਿਲਕੁਲ ਕੋਈ ਸ਼ੱਕ ਹੀ ਹੈ ਨਹੀਂ।
ਜੀ।
ਮੈਂ ਥੋੜੀ ਜਿਹੀ ਬਸ ਇਹਨਾਂ ਦੀ ਦਰੁਸਤੀ ਕਰ ਦਿਆਂ ਕਿ ਜਿਹੜੀ ਪਹਿਲੀ ਸਹੁੰ ਚੁੱਕੀ ਸੀ ਨਾ, ਉਹ ਅੰਮ੍ਰਿਤਸਰ ਨਹੀਂ ਚੁੱਕੀ ਜੀ, ਉਹ ਬਰਨਾਲੇ ਚੁੱਕੀ ਸੀ।
ਹੂੰ ਹੂੰ। ਜੀ।
ਔਰ ਬਰਨਾਲੇ ਜਿਹੜੀ ਉਹ ਸਹੁੰ ਚੁਕਵਾਈ ਸੀ, ਉਦੋਂ ਵੀ Kejriwal ਨਾਲ ਹੀ ਸੀਗਾ।
ਬਿਲਕੁਲ ਜੀ।
ਅੰਮ੍ਰਿਤਸਰ ਫਿਰ ਦੂਜੀ ਸਹੁੰ ਚੁਕਵਾਈ ਸੀਗੀ ਜੇ ਨਸ਼ਾ, ਉਹ ਅਰਦਾਸ ਕੀਤੀ ਸੀ ਬੱਚਿਆਂ ਨੂੰ ਨਾਲ ਲੈ ਕੇ, ਕਿਉਂਕਿ ਲੁਧਿਆਣੇ ਦੇ ਵਿੱਚ ਆ ਗਈ ਬਾਈ ਇਲੈਕਸ਼ਨ।
ਹੂੰ ਹੂੰ। ਬਿਲਕੁਲ ਜੀ।
ਅਜੇ ਐਲਾਨ ਹੋਣਾ, ਪ੍ਰੋਗਰਾਮ ਆਇਆ ਨਹੀਂ ਕਿ ਕਿਹੜੇ ਮਹੀਨੇ 'ਚ ਕਿਹੜੀ ਤਾਰੀਖ ਨੂੰ ਹੋਣੀ ਹੈ।
ਜੀ।
ਲੇਕਿਨ ਉੱਥੇ Kejriwal ਸਾਹਿਬ ਤੇ ਜਿਹੜੀ ਸਾਰੀ ਦਿੱਲੀ ਵਾਲੀ ਬ੍ਰਿਗੇਡ ਆ, ਉਹ ਆ ਕੇ ਇੱਥੇ ਬੈਠ ਗਈ।
ਜੀ।
ਇਹ ਆਪਾਂ ਜੇ ਕਹੀਏ ਵੀ ਇਹ ਇੱਕ ਲੁਧਿਆਣੇ ਵਾਲੀ ਸੀਟ ਜਿਤਾਉਣ ਵਾਸਤੇ ਨਹੀਂ ਬੈਠੇ, ਇਹ ਜਿਹੜੀ ਰਾਜ ਸਭਾ ਦੀ ਸੀਟ ਆ ਉਹ ਖਾਲੀ ਕਰਾਉਣ ਵਾਸਤੇ ਬੈਠੇ ਹੈ ਕਿ ਜੇ ਸੰਜੀਵ ਅਰੋੜਾ ਸਾਹਿਬ ਅਸੈਂਬਲੀ ਦੀ ਸੀਟ ਜਿੱਤਣਗੇ ਫੇਰ ਹੀ ਉਹ ਅਸਤੀਫਾ ਦੇਣਗੇ ਨਾ, ਉਹ ਤੋਂ ਪਹਿਲਾਂ ਅਸਤੀਫਾ ਉਹ ਦਿੰਦੇ ਨਹੀਂ।
ਬਿਲਕੁਲ ਜੀ। ਜੀ।
ਤੇ ਜੇ ਉਹ ਅਸਤੀਫਾ ਦੇਣਗੇ, ਸੀਟ ਖਾਲੀ ਹੋਊਗੀ, ਤੇ ਫਿਰ Kejriwal ਸਾਹਿਬ ਜਾਂ Kejriwal ਸਾਹਿਬ ਦੇ ਕੋਈ ਨੰਬਰ ਦੋ ਜਾਂ ਤਿੰਨ ਜਿਨ੍ਹਾਂ ਨੂੰ ਰਾਜ ਸਭਾ 'ਚ ਭੇਜਣਾ, ਉਹ ਉੱਥੋਂ ਉਸ ਸੀਟ ਤੋਂ ਫਿਰ ਉਹ ਰਾਜ ਸਭਾ 'ਚ ਜਾਣਗੇ।
ਹੂੰ ਹੂੰ।
ਇਸ ਕਰਕੇ ਇੱਥੇ ਬੈਠੇ ਹੈ। ਕਿਉਂਕਿ ਸ਼ਹਿਰ ਦੇ ਵਿੱਚ ਜਿਹੜੀ ਹੈ ਵੱਡੀ ਗੱਲ ਕੀ ਹੁੰਦੀ ਹੈ, ਸ਼ਹਿਰ ਦੇ ਵਿੱਚ ਦੋ ਤਿੰਨ ਗੱਲਾਂ ਹੋਈਆਂ ਹੁਣ ਪਿਛਲੇ ਦਿਨਾਂ 'ਚ।
ਹੂੰ ਹੂੰ ਹੂੰ।
ਇੱਕ ਜਿਹੜਾ ਬੁੱਢੇ ਨਾਲੇ ਦਾ ਰੌਲਾ ਚੱਲੀ ਜਾਂਦਾ, ਬਹੁਤ ਵੱਡਾ ਚੱਲੀ ਜਾਂਦਾ ਹੈ।
ਬਿਲ ਜੀ ਜੀ।
ਉਹ ਬੁੱਢੇ ਨਾਲੇ ਦਾ ਰੌਲਾ ਜਿਹੜਾ ਹੈਗਾ, ਜਿਹੜਾ ਐਮ ਐਲ ਏ ਮਰ ਗਿਆ ਗੋਗੀ, ਉਹ ਵਿਚਾਰੇ ਗੋਗੀ ਨੇ ਜਾ ਕੇ ਨੀਂਹ ਪੱਥਰ ਭੰਨਿਆ ਸੀ।
ਹੂੰ ਹੂੰ। ਹੂੰ।
ਕਿਉਂ ਭੰਨਿਆ ਸੀ? ਉਹ ਕਹਿੰਦਾ ਵੀ ਨੀਂਹ ਪੱਥਰ ਤਾਂ ਲਾਤਾ ਭਗਵੰਤ ਮਾਨ ਦੇ ਨਾਲ ਮੇਰਾ ਨਾਂ ਵੀ ਲਿਖਿਆ ਵਾ, ਲੇਕਿਨ ਬੁੱਢੇ ਨਾਲੇ ਦੀ ਕੋਈ ਸਫਾਈ ਵਾਲੀ ਤਾਂ ਗੱਲ ਹੀ ਨਹੀਂ ਹੁੰਦੀ, ਗੰਦ ਇੱਥੇ ਪਿਆ ਹੋਇਆ।
ਜੀ।
ਤੇ ਜਿਹੜਾ ਗੰਦ ਪੈਂਦਾ ਉਹ ਆਮ ਲੋਕਾਂ ਦਾ ਨਹੀਂ ਪੈਂਦਾ, ਜਿਹੜੀਆਂ ਡਾਈਂਗ ਫੈਕਟਰੀਆਂ, ਵੱਡੀਆਂ ਫੈਕਟਰੀਆਂ, ਵੱਡੇ ਵਪਾਰੀਆਂ ਦੀਆਂ, ਉਹਨਾਂ ਦੀਆਂ।
ਜੀ।
ਅਰੋੜਾ ਸਾਹਿਬ ਜਿਹੜੇ ਉੱਥੋਂ ਕੈਂਡੀਡੇਟ ਬਣਾਏ ਆ, ਉਹ ਵੀ ਵੱਡੇ ਵਪਾਰੀ ਹੈ, ਔਰ ਕਿਉਂਕਿ ਉਹਨਾਂ ਵੱਡੇ ਵਪਾਰੀਆਂ ਤੋਂ ਮਦਦ ਲੈਣੀ ਹੈ, ਇਸ ਵਾਸਤੇ ਜਿਹੜਾ ਹੈਗਾ ਉਹ ਕੰਮ ਢਿੱਲਾ ਕਰਤਾ।
ਬਿਲਕੁਲ। ਹੂੰ ਹੂੰ।
ਦੂਜੇ ਪਾਸੇ ਆਪਾਂ ਦੇਖੀਏ, ਜਿਹੜੀ ਉਹ ਬੱਚਿਆਂ ਨੂੰ ਕਸਮ ਪਵਾਈ ਹੈ, ਉਹ ਪਵਾਈ ਹੈ ਕਿ ਲਓ ਜੀ ਆਪਾਂ ਹੁਣ ਜਿਹੜਾ ਹੈਗਾ ਨਸ਼ਾ ਪੱਤਾ ਖਤਮ ਕਰਦੇ।
ਜੀ।
ਜੇ ਕਸਮਾਂ ਦੇ ਨਾਲ ਨਸ਼ਾ ਖਤਮ ਹੁੰਦਾ ਹੋਵੇ ਚੰਦੀ ਸਾਹਿਬ, ਫਿਰ ਤਾਂ ਲੋੜ ਹੀ ਨਹੀਂ ਸਰਕਾਰਾਂ ਦੀ, ਫਿਰ ਤਾਂ ਆਪਾਂ ਕਸਮਾਂ ਕਰਵਾ ਦਈਏ ਤੇ ਅਰਦਾਸਾਂ ਕਰਾ ਦਈਏ ਥਾਂ ਥਾਂ ਤੇ, ਸਾਰਾ ਕੁਝ ਕਰਾ ਸਰਕਾਰ ਨੇ ਕਰਨਾ, ਉਹ ਨਹੀਂ ਕੀਤਾ ਜਾ ਰਿਹਾ।
ਜੀ। ਬਿਲਕੁਲ ਜੀ।
ਜੋ ਆ ਗੱਲ ਕਰਾਂਗੇ ਆਪਾਂ ਬੀਬੀ ਵਾਲੀ ਗੱਲ ਮਗਰੋਂ ਤੁਸੀਂ ਕਰਦੇ ਆ, ਪਰ ਜੋ ਕੁਝ ਕੁਲਦੀਪ ਜੀ ਨੇ ਕਿਹਾ ਬਿਲਕੁਲ ਇਹਨਾਂ ਨੇ ਠੀਕ ਕਿਹਾ। ਜਿਹੜੀ ਚਿੰਤਾ ਇਹਨਾਂ ਦੀ, ਇਹ ਚਿੰਤਾ ਇਹਨਾਂ ਦੀ ਨਹੀਂ, ਸਾਡੀ ਸਾਰਿਆਂ ਦੀ ਚਿੰਤਾ ਹੈ।
ਹੂੰ ਹੂੰ।
ਇਸ ਵੇਲੇ ਸਾਰੇ ਦਾ ਸਾਰਾ ਦਾਰੋ ਮਦਾਰ ਜਿਹੜਾ ਹੈਗਾ ਉਹ ਦੇਖਣ ਨੂੰ ਇਹ ਲੱਗਦੀ ਹੈ ਪੰਜਾਬ ਦੀ ਸਰਕਾਰ। ਆਪਾਂ ਕਹਿੰਦੇ ਹੁੰਦੇ ਸੀ ਕਿਸੇ ਜ਼ਮਾਨੇ 'ਚ ਕਿ ਬੀਜੇਪੀ ਤੇ ਅਕਾਲੀ
ਹੂੰ ਹੂੰ।